ਪੁਲਿਸ ਖਾਨਾ ਡੇਰਾ ਬਾਬਾ ਨਾਰਕਦੀਨ ਪਿੰਡ ਸ਼ਾਪੁਰ ਜਾਜਨ ਸੱਕੀ ਨਾਲੇ ਦੇ ਕੋਲੋਂ ਟਰੈਕਟਰ ਪਲਟਣ ਦੇ ਨਾਲ 2 ਵਿਅਕਤੀਆਂ ਦੀ ਮੌਤ ਅਤੇ 4 ਮਜ਼ਦੂਰਾਂ ਦੇ ਫਟੜ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਕਿਸਾਨ ਆਗੂ ਆਜਤ ਸਿੰਘ ਅਤੇ ਪਿੰਡ ਦੇ ਹੋਰ ਮੋਤਬਰ ਆਗੂਆਂ ਨੇ ਦੱਸਿਆ ਕਿ ਸੇਵਾਮੁਕਤ ਪ੍ਰਿੰਸੀਪਲ ਜਸਵੰਤ ਸਿੰਘ ਉਮਰ 75 ਸਾਲ ਪੁੱਤਰ ਸੋਹਣ ਸਿੰਘ ਆਪਣੇ ਟਰੈਕਟਰ ਤੇ ਖਾਦ ਲੱਦ ਕੇ 5 ਮਜ਼ਦੂਰਾਂ ਨੂੰ ਨਾਲ ਲੈ ਕੇ ਸੱਕੀ ਨਾਲੇ ਤੋਂ ਪਰ ਆਪਣੇ ਕਨਕੜੇ ਖੇਤਾਂ ਨੂੰ ਕਾਦ ਪੌਲੀ ਜਾ ਰਿਹਾ ਸੀ ਤੇ ਜਦੋਂ ਇਹਨਾਂ ਦਾ ਟਰੈਕਟਰ ਪਿੰਡ ਸ਼ਾਪੁਰ ਜਾਜਨ ਫੁੱਲ ਦੇ ਨੇੜੇ ਪਹੁੰਚਿਆ ਤਾਂ ਟਰੈਕਟਰ ਦਾ ਇੱਕਦਮ ਸੰਤੁਲਨ ਵਿਗੜਦੇ ਨਾਲ ਸੱਕੀ ਨਾਲੇ ਵਾਲੇ ਪਾਸੇ ਨੀਵੀਂ ਜਗ੍ਹਾ ਉੱਪਰ ਪਟ ਗਿਆ ਜਜਦੋਂ ਛੇ ਲੋਕ ਜਖਮੀ ਹੋ ਗਏ ਜਿਨ੍ਹਾਂ ਨੂੰ ਡੇਰਾ ਬਾਬਾ ਨਾਨਕ ਅਤੇ ਫਤਗੜ ਚੂੜੀਆਂ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ ਜਿੱਥੇ ਕਿ ਦੋ ਵਿਅਕਤੀ ਪ੍ਰਿੰਸੀਪਲ ਜਸਵੰਤ ਸਿੰਘ ਵਾਸੀ ਪਿੰਡ ਸ਼ਾਪੁਰ ਜਾਜਨ ਅਤੇ ਮਜ਼ਦੂਰ ਮਗੰਮ ਸਿੰਘ ਪੁੱਤਰ ਪਿਆਰ ਸਿੰਘ ਪਿੰਡ ਰੜੇਵਾਲੀ ਦੀ ਮੌਤ ਹੋਈ ਹੈ ਤੇ ਬਾਕੀ ਚਾਰ ਵਿਅਕਤੀ ਫੱਟੜ ਜਿਰੇ ਇਲਾਜ ਹਨ ਉਧਰ ਪੁਲਿਸ ਵੱਲੋਂ ਘਟਨਾ ਸੂਚਨਾ ਮਿਲਦੇ ਹੀ ਮੌਕੇ ਤੇ ਫੋੜ ਕੇ ਜਾਂਚ ਕੀਤੀ ਜਾ ਰਹੀ ਹੈ ਇਸ ਬੰਦੇ ਜਦੋਂ ਪੱਤਰਕਾਰਾਂ ਵੱਲੋਂ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸ ਐਚ ਓ ਸਤਪਾਲ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਹਿੰਦੇ ਕਿ ਇਸ ਹਾਦਸੇ ਵਿੱਚ ਦੋ ਵਿਕਤੀਆਂ ਦੀ ਮੌਤ ਹੋਈ ਹੈ ਤੇ ਬਾਕੀ 4 ਜ਼ਖਮੀ ਹੋਏ ਹਨ ਤੇ ਸਾਡੇ ਵੱਲੋਂ ਉਕਤ ਘਟਨਾ ਵਾਲੀ ਜਗ੍ਹਾ ਤੇ ਜਾ ਕੇ ਜਾਇਜ਼ਾ ਲਿਆ ਜਾਵੇਗਾ ਤੇ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਵਾਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਬਿਊਰੋ ਰਿਪੋਰਟ ਆਲ ਪੰਜਾਬ న్యూਸ ਅੰਜ ਸਰ ਕੀ ਗੱਲ ਬਾਤ ਹੈ ਜੀ ਆਪ ਇੱਥੇ ਟਰੈਕਟਰ ਪਲਟਿਆ ਜੀ ਇਹ ਬਹੁਤ ਹੀ ਮੰਦ ਭਾਗੀ ਗੱਲ ਹੋਈ ਆ ਜੀ ਸਾਡੇ ਪਿੰਡ ਦੇ ਮਾਪੇ ਚ ਸੋਨ ਸਿੰਘ ਜੀ ਹੋਣੀ ਆਪਣੇ ਬੰਦਿਆਂ ਨਾਲ ਲੈ ਕੇ ਖਾਲੀ ਚ ਖਾਦ ਪੌਣ ਜਾਣ ਰਹੇ ਸੀ ਜਦੋਂ ਟਰੈਕਟਰ ਡੀਟੀ ਰੋਡ ਤੇ ਆਉਣ ਨੂੰ ਕਟਿਆ ਉਦੋਂ ਕਿਤੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ ਉਹ ਮੁੜ ਕੇ ਕੰਟਰੋਲ ਹੀ ਨਹੀਂ ਹੋਇਆ ਨੀਵਾ ਥਾਂ ਤੇ ਨੀਵਾ ਥਾਂ ਹੀ ਲੱਗੇ ਟਰੈਕਟਰ ਜਾ ਪਲਟਿਆ ਤੇ ਬਹੁਤ ਹੀ ਮਾੜਾ ਹੋਇਆ ਦੋ ਮੌਤਾਂ ਹੋ ਗਈਆਂ ਮਾਪੇ ਚ ਸੋਨ ਸਿੰਘ ਦੀ ਮੌਤ ਹੋ ਗਈ ਆ ਇੱਕ ਮਗਰ ਖਾਦ ਖਲਾਰਨ ਵਾਲਾ ਕਿੰਦਰ ਨਾਲ ਬੈਠਾ ਇੱਕ ਰਿੰਦਾ ਲੜੇ ਵਾਲੀ ਦਾ ਮੰਗਾ ਸਿੰਘ ਉਹਦੀ ਵੀ ਮੌਤ ਹੋ ਗਈ ਆ ਬਹੁਤ ਹੀ ਨਿੰਦਣਯੋਗ ਗੱਲ ਹੋਈ ਹੈ ਜੀ ਕਿਹਾ ਨਹੀਂ ਜਾ ਸਕਦਾ ਕੁਝ ਇਹ ਸਰ ਅਪ ਟੋਟਲ ਕਿੰਨੇ ਜਾਣੇ ਹੈ ਜਿਹੜੇ ਮਤਲਬ ਜਾ ਰਹੇ ਸੀ ਖਾਦ ਤੋਂ ਟੋਟਲ 5-6 ਬੰਦੇ ਲੱਦਦੇ ਨੇ 4-5 ਬੰਦੇ ਮਗਰ ਬੈਠੇ ਹਨ ਟਾਪੇ ਤੇ ਉਹਨਾਂ ਦਾ ਮਗਰ ਛਾਲਾਂ ਛੋਲਾਂ ਮਾਰੀਆਂ ਤੋਂ ਉਹਨਾਂ ਦਾ ਬਚਾਅ ਹੋ ਗਿਆ ਵਾ ਤੇ ਬਾਕੀ ਕਿਹਾ ਨਹੀਂ ਜਾ ਸਕਦਾ ਕੁਝ ਜੀ ਜੋ ਕੜੀਦਾ ਨਹੀਂ ਪਤਾ ਕਿਹੜੇ ਵਾਲੇ ਕਿਦਾਂ ਦਾ ਹਾਸਤਾ ਵਾਪਰ ਜਾਣਾ ਜੀ ਬਹੁਤ ਹੀ ਮੰਦ ਭਾਗੀ ਗੱਲ ਹੋਈ ਜੀ ਇਹ ਸਰ ਲੱਗਦਾ ਕਿ ਇਹ ਥੋੜਾ ਆਪਾਂ ਰਸਤਾ ਤਾਂ ਜੇ ਥੋੜਾ ਖੁੱਲਾ ਹੋ ਜਾਏ ਤਾਂ ਬੱਚਾ ਫਰਕ ਤਾਂ ਪੈ ਸਕਦਾ ਜੀ ਫੋ ਥਾਂ ਥੋੜਾ ਕਰਕੇ ਬੰਦਾ 100 ਕਰਦਾ ਜਾਂ ਨੂੰ ਕਰ ਲਾ ਤੋ ਖੁੱਲਾ ਹੁੰਦਾ ਤਾਂ ਬਚੀ ਵੀ ਸਕਦਾ ਇਹ ਲੋ ਵੀ ਸਕਦਾ ਇਹ 15 ਹੁੰਦਾ ਬਾਕੀ ਥਾਂ ਬੜਾ ਖਤਰਨਾਕ ਜਿਆ ਜੀ ਇੱਥੋਂ ਇੱਕ ਰਾਂ ਇੱਕ ਰਾਂ ਹੱਥ ਪਿਛਲੇ ਨਹੀਂ ਕਾਬੂ ਹੁੰਦਾ ਇੱਥੋਂ ਇਹੋ ਜਿਹਾ ਜਗ੍ਹਾ ਤੋਂ ਹਾਂ ਜੀ ਕਿੰਨੀ ਕੁ ਉਮਰ ਸੀ ਸਰ ਜਿਹਨੇ ਡੈਥ ਹੋਈ ਮਾਸਟਰ ਨੂੰ ਕਿੰਨੀ ਕੁ ਤੁਮਾਂ ਸੰਗ 70 ਰੁਪਏ ਬੱਤਰ ਦੇ ਗੜੋਂ ਨੇ ਨਾ ਮਾਸੂਮੀ ਠੀਕ ਹੈ ਇੰਨੀ ਕੇਜ ਹੋਣੀਆਂ ਨਾ ਵੀ ਕਹਿੰਦਾ ਬਲੇ ਇੱਕ ਜਿਹੜਾ ਮਾਲਕ ਆ ਖੇਤ ਮਾਲਕ ਤੇ ਇੱਕ ਜਿਹੜਾ ਮਜ਼ਦੂਰ ਉਹਦੀ ਮੌਤ ਹੋਈ ਹਾਂਜੀ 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 ਦੋਨਾਂ ਦੇ ਇੱਕ ਮਾਲਕ ਦੀ ਤੇ ਇੱਕ ਖੇਤ ਮਜ਼ਦੂਰ ਇਹਦੇ ਸਬੰਧ ਵਿੱਚ ਕੋਈ ਪੁਲਿਸ ਵਗੈਰਾ ਨੂੰ ਇੱਥੇ ਸੂਚਿਤ ਕੀਤਾ ਜਾਈਏ ਪੁਲਿਸ ਹਾਂਜੀ ਪੁਲਿਸ ਆਈ ਆ ਜੀ ਹੁਣ ਵੇਖੋ ਇਹ ਆਪਣੀ ਕਿਹੜੀ ਕਾਰਵਾਈ ਕਰਦੇ ਨੇ ਜਿਹੜਾ ਗਰੀਬ ਬੰਦਾ ਮਾਰਿਆ ਗਿਆ ਉਹਦਾ ਵੀ ਕੁਝ ਨਾ ਕੁਝ ਨੂੰ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਕਿਹਾ ਨਹੀਂ ਜਾ ਸਕਦਾ ਕੁਝ ਵੀ